ਕਹਿੰਦੇ ਆ ਜੀ ਝੌਕਰਾ ਮਰਾੜਾ ਜਿੱਥੇ ਗੋਡੇ ਗੋਡੇ ਗਾਰਾ, ਅੱਜ ਉਹ ਗੱਲ ਨਹੀਂ ਰਹੀ, ਅੱਜ ਸਮਾਂ ਬੜਾ ਸਾਫ਼ ਆ ਗਿਆ। ਬਹੁਤ ਸਾਰੀਆਂ ਸਰਕਾਰਾਂ ਨੇ ਬਹੁਤ ਗ੍ਰਾਂਟਾਂ ਦਿੱਤੀਆਂ, ਬਹੁਤ ਪਿੰਡਾਂ ਦੇ ਵਿਕਾਸ ਹੋਏ, ਲੇਕਿਨ ਗੱਲ ਕਰੀਏ ਤਾਂ ਮਰਾੜਾ ਪਿੰਡ, ਮਰਾੜੇ ਪਿੰਡ ਵਿੱਚ ਖੜੇ ਆ। ਆਹ ਪਾਣੀ ਵੇਖ ਕੇ ਰੁਕ ਗਏ ਆ। ਬਹੁਤ ਸਾਰੇ ਲੋਕਾਂ ਨੇ ਕਾਲਾਂ ਕੀਤੀਆਂ ਕਿ ਆਹ ਪਾਣੀ ਹੈ ਔਰ ਪਾਣੀ ਜਿਹੜਾ ਕਿਸ ਮਹਿਕਮੇ ਦਾ, ਕਿਉਂ ਇੱਥੇ ਖੜਾ ਪਾਣੀ? ਜੇ ਗੱਲ ਕਰੀਏ ਤਾਂ ਵਾਟਰ ਸਪਲਾਈ ਲੀਕ ਦੱਸਦੇ ਆ ਵਸਨੀਕ, ਕਹਿੰਦੇ ਆ ਕਿ ਵਾਟਰ ਸਪਲਾਈ ਲੀਕ ਹੋਣ ਕਰਕੇ ਸਾਰੀ ਸੜਕ ਟੁੱਟ ਗਈ ਆ ਔਰ ਲੰਬੇ ਸਮੇਂ ਤੋਂ ਵਾਟਰ ਸਪਲਾਈ ਵਾਲਾ ਜਿਹੜਾ ਇੱਥੇ ਆ ਕੇ ਇਸ ਨੂੰ ਸਹੀ ਨਹੀਂ ਕਰ ਰਿਹਾ। ਕਿਉਂ ਨਹੀਂ ਠੀਕ ਕੀਤਾ ਜਾ ਰਿਹਾ? ਕਿਉਂ ਪਿੰਡਾਂ ਦੇ ਵਿੱਚ ਗੰਦ ਪਾਇਆ ਜਾ ਰਿਹਾ? ਕਿਉਂ ਸੜਕਾਂ ਤੋੜੀਆਂ ਜਾ ਰਹੀਆਂ ਨੇ? ਔਰ ਸੜਕ ਟੁੱਟੀ ਵੇਖ ਸਕਦੇ ਹੋ ਤੁਸੀਂ ਕਿ ਗੱਡੀਆਂ ਲੰਘ ਰਹੀਆਂ ਨੇ, ਆਮ ਪਰਿਵਾਰ ਲੰਘ ਰਹੇ ਆ, ਲੇਕਿਨ ਆਵਾਜਾਈ ਪ੍ਰਭਾਵਿਤ ਹੋਈ ਪਈ ਆ ਔਰ ਸੜਕ ਟੁੱਟ ਗਈ ਆ। ਇੱਕ ਵਾਰ ਸੜਕਾਂ ਟੁੱਟੀਆਂ ਪੰਦਰਾਂ ਪੰਦਰਾਂ ਸਾਲ ਨਹੀਂ ਬਣਦੀਆਂ। ਜੇ ਇਹ ਵੀ ਟੁੱਟ ਗਈ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਕਦੋਂ ਬਣੇਗੀ ਸੜਕ? ਔਰ ਖੱਡੇ ਵੇਖ ਸਕਦੇ ਹੋ ਸਿਰਫ ਪਾਣੀ ਦੀ ਵਜ੍ਹਾ। ਕੱਲ ਨੂੰ ਕੋਈ ਹੋਰ ਐਲੀਗੇਸ਼ਨ ਲਾਵੇ ਕਿ ਪਾਣੀ ਨਹੀਂ, ਐਸੇ ਤਰ੍ਹਾਂ ਟੁੱਟ ਗਈ ਹੈ, ਕੁਝ ਨਹੀਂ, ਪਾਣੀ ਆ। ਵਾਟਰ ਸਪਲਾਈ ਦਾ ਮਹਿਕਮਾ ਜਿਹੜਾ ਉਹ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਔਰ ਕਿੱਥੇ ਸੁੱਤਾ ਹੋਇਆ ਵਾਟਰ ਸਪਲਾਈ ਦਾ ਮਹਿਕਮਾ? ਕਿਉਂ ਵਾਟਰ ਸਪਲਾਈ ਲੀਕ ਹੈ ਔਰ ਪਾਣੀ ਲਗਾਤਾਰ ਨੀਚੇ ਤੋਂ ਨਿਕਲ ਰਿਹਾ ਔਰ ਪਾਣੀ ਸੜਕ ਦੇ ਵਿੱਚ ਆ ਰਿਹਾ ਔਰ ਸੜਕ ਕ੍ਰਾਸ ਕਰਕੇ ਦੂਸਰੀ ਸੜਕ ਵੀ ਤੋੜ ਰਿਹਾ। ਔਰ ਦੱਸ ਦਈਏ ਤਸਵੀਰਾਂ ਕਿ ਮਰਾੜੇ ਦੀਆਂ ਨੇ ਔਰ ਵਿੱਚ ਹੀ ਜਿੱਥੇ ਪਾਣੀ ਖਰਾਬ ਹੈ, ਜਿੱਥੇ ਪਾਣੀ ਨਿਕਲਿਆ ਹੋਇਆ, ਉਹਦੇ ਵਿੱਚ ਟਰਾਂਸਫਾਰਮ ਵੀ ਦੋ ਲੱਗੇ ਹੋਏ ਨੇ ਬਿਜਲੀ ਦੇ। ਜੇ ਕੋਈ ਤਾਰ ਟੁੱਟ ਜਾਂਦੀ ਹੈ ਤਾਂ ਘਟਨਾ ਡਬਲ ਹੋ ਜਾਵੇਗੀ, ਕਿਉਂਕਿ ਤਾਰ ਪਾਣੀ ਦੇ ਵਿੱਚ ਡਿੱਗੇਗੀ ਤਾਂ ਨੁਕਸਾਨ ਹੋਰ ਵੀ ਹੋ ਸਕਦਾ ਹੈ। ਤਸਵੀਰਾਂ ਦੱਸ ਦਈਏ ਮਰਾੜੇ ਤੋਂ ਔਰ ਬਿਲਕੁਲ ਤੁਸੀਂ ਵੇਖ ਸਕਦੇ ਹੋ ਸੜਕ ਦੇ ਉੱਤੇ ਹੈ ਤੇ ਜੇ ਸੜਕ ਟੁੱਟ ਗਈ ਆ ਪਾਣੀ ਨਾਲ ਤਾਂ ਵਾਟਰ ਸਪਲਾਈ ਵਾਲੇ ਕਿੱਥੇ ਸੁੱਤੇ ਨੇ? ਕਿਉਂ ਨੀਂਦ ਗੂੜੀ ਦੇ ਵਿੱਚ ਸੁੱਤੇ ਨੇ? ਕਿਉਂ ਨਹੀਂ ਉੱਠ ਰਹੇ? ਕਿਉਂ ਨਹੀਂ ਵੇਖ ਰਹੇ? ਹੋ ਸਕਦਾ ਪਿੰਡ ਵਾਸੀਆਂ ਨੇ ਕੰਪਲੇਂਟਾਂ ਵੀ ਕੀਤੀਆਂ ਹੋਣ, ਹੋ ਸਕਦਾ ਪਿੰਡ ਵਾਸੀਆਂ ਨੇ ਮੈਸੇਜ ਵੀ ਦਿੱਤੇ ਹੋਣ। ਔਰ ਇਸ ਕਾਰਨ ਵਿੱਚ ਅਗਰ ਸੰਬੰਧਿਤ ਮਹਿਕਮੇ ਦਾ ਐਸਡੀਓ ਫੋਨ ਚੁੱਕਦਾ ਤਾਂ ਜ਼ਰੂਰ ਗੱਲ ਕੀਤੀ ਜਾਵੇਗੀ, ਅਗਰ ਨਹੀਂ ਚੁੱਕਦਾ ਤਾਂ ਅਗਲੀਆਂ ਖਬਰਾਂ ਵਿੱਚ ਉਸ ਦਾ ਪੱਖ ਲਿਆ ਜਾਵੇਗਾ ਔਰ ਇੱਥੇ ਦੱਸਿਆ ਜਾਵੇਗਾ ਕਿ ਕੀ ਕਾਰਨ ਹੈ, ਕਿਉਂ ਠੀਕ ਨਹੀਂ ਕੀਤਾ ਜਾ ਰਿਹਾ, ਕੀ ਇਹਨਾਂ ਦੀਆਂ ਤਨਖਾਹਾਂ ਰੁਕੀਆਂ ਨੇ, ਕਿਉਂ ਨਹੀਂ ਇਹ ਕੰਮ ਕੀਤਾ ਜਾ ਰਿਹਾ। ਇਹ ਮਰਾੜਾ ਝੌਕਰਾ ਮਰਾੜਾ, ਪਹਿਲਾਂ ਹੀ ਇੱਕ ਕਹਾਵਤ ਸੀਗੀ ਝੌਕਰਾ ਮਰਾੜਾ ਜਿੱਥੇ ਗੋਡੇ ਗੋਡੇ ਗਾਰਾ। ਇਹ ਉਹ ਹਾਲਾਤ ਫੇਰ ਬਣਨ ਜਾ ਰਹੇ ਆ। ਜੇ ਹੁਣ ਠੀਕ ਹੋਏ ਆ ਤਾਂ ਅੱਗੇ ਫੇਰ ਤੁਸੀਂ ਵੇਖ ਸਕਦੇ ਹੋ ਕਿ ਇਹ ਹਾਲਾਤ ਲਗਾਤਾਰ ਵਿਗੜ ਰਹੇ ਆ, ਕਿਉਂਕਿ ਕੁਝ ਮਹਿਕਮੇ ਅਣਗਹਿਲੀ ਕਰਦੇ ਆ। ਮਹਿਕਮੇ ਦਾ ਧਿਆਨ ਜਿਹੜਾ ਸਿਰਫ ਤਨਖਾਹ ਤੱਕ ਹੈ। ਤਨਖਾਹ ਘੱਟ ਆਏ ਤਾਂ ਧਰਨੇ ਲੱਗ ਜਾਣਗੇ, ਲੇਕਿਨ ਜੇ ਕੰਮ ਘੱਟ ਕੀਤਾ ਤੇ ਕੋਈ ਜਵਾਬਦੇਹੀ ਨਹੀਂ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵਾਟਰ ਸਪਲਾਈ ਤੱਕ ਪਹੁੰਚ ਸਕਣ ਔਰ ਮਹਿਕਮੇ ਵਾਲੇ ਆ ਕੇ ਇਸ ਨੂੰ ਠੀਕ ਕਰਨ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।